ਪਰ ਅੱਜ ਅੱਜ ਤਾਂ ਇੱਕ ਇਤਿਹਾਸਕ ਲੋੜ ਬਣ ਗਈ ਸੀ ਨਾ ਕਿ ਵੀ ਕੋਈ ਅਜਿਹੀ ਪਾਰਟੀ ਜੁਆਇਨ ਕੀਤੀ ਜਾਵੇ ਜਿਹੜੀ ਮੋਦੀ ਨੂੰ ਟੱਕਰ ਦੇ ਸਕੇ, ਆਰ ਐਸ ਐਸ ਨੂੰ ਟੱਕਰ ਦੇ ਸਕੇ।
ਹੂੰ ਹੂੰ ਜੀ ਜੀ।
ਔਰ ਜਿੰਨਾ ਲਗਾਤਾਰ ਸਟੈਂਡ ਆਰ ਐਸ ਐਸ ਦੇ ਖਿਲਾਫ ਰਾਹੁਲ ਗਾਂਧੀ ਨੇ ਲੀਤਾ ਹੈਗਾ ਔਰ ਜਿਹੜੀ ਦੇਸ਼ ਦੀ ਵਿਲੱਖਣਤਾਵਾਂ ਉਹਨੂੰ ਬਚਾਉਣ ਦੀ ਗੱਲ ਕੀਤੀ ਹੈ, ਇਹ ਕਿਹਾ ਕਿ ਭਾਰਤ ਰਾਜਾਂ ਦਾ ਸੰਘ ਹੈਗਾ, ਸੰਵਿਧਾਨ ਵਿੱਚ ਵੀ ਪਾਇਆ, ਜਿਹੜਾ ਪਾਰਟੀ ਦਾ ਮੈਨੀਫੈਸਟੋ ਵਿੱਚ ਵੀ ਪਾਇਆ ਹੈਗਾ ਕਿ ਜਿਹੜੇ ਬਹੁਤ ਸਾਰੇ ਸਮਵਰਤੀ ਸੂਚੀ ਦੇ ਮੁੱਦੇ ਹੈ ਅਸੀਂ ਉਹ 'ਚੋਂ ਕੱਢ ਕੇ ਰਾਜਾਂ ਨੂੰ ਦੇਵਾਂਗੇ।
ਹੂੰ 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 ਹੂੰ
ਸੋ ਇਹ ਜਿਹੜਾ ਫੈਡਰਲਿਜ਼ਮ ਦੀ ਸਪਿਰਿਟ ਨੂੰ ਕਾਂਗਰਸ ਨੇ ਥੋੜ੍ਹਾ ਅੱਗੇ ਲੈ ਕੇ ਆਂਦਾ ਹੈਗਾ, ਜਿਸ ਜਿਹੜੀ ਕਾਂਗਰਸ ਦਾ ਪਹਿਲਾਂ ਨਹੀਂ ਸੀ ਹੁੰਦਾ ਹੈਗਾ, ਉਹ ਸਾਰੇ ਕਾਸੇ ਨੇ ਮੈਨੂੰ ਇਸ ਗੱਲ 'ਤੇ ਮੈਨੂੰ ਇੰਪ੍ਰੈਸ ਕੀਤਾ ਕਿ ਮੈਨੂੰ ਕਾਂਗਰਸ ਦਾ ਸਾਥ ਦੇਣਾ ਚਾਹੀਦਾ ਇਸ ਇਤਿਹਾਸਕ ਮੋੜ 'ਤੇ, ਜਦੋਂ ਮੁਲਕ ਤਾਨਾਸ਼ਾਹੀ ਦੇ ਰਸਤੇ 'ਤੇ ਖੜ੍ਹਾ ਹੈਗਾ, ਹਿੰਦੂ ਰਾਸ਼ਟਰਵਾਦ ਦਾ ਜਿਹੜਾ ਖਤਰਾ ਹੈਗਾ ਉਹ ਖੜ੍ਹਾ ਹੈਗਾ, ਅਤੇ ਮੁਲਕ ਦੀਆਂ ਘੱਟ ਗਿਣਤੀਆਂ ਵਾਸਤੇ, ਗਰੀਬਾਂ ਵਾਸਤੇ, ਦਲਿਤਾਂ ਵਾਸਤੇ, ਔਰਤਾਂ ਵਾਸਤੇ, ਜੋ ਮਨੀਪੁਰ 'ਚ ਹੋਇਆ, ਜੋ ਪਹਿਲਵਾਨਾਂ ਨਾਲ ਹੋਇਆ, ਜੋ ਕਿਸਾਨਾਂ ਨਾਲ ਹੋਇਆ, ਆਪਾਂ ਸਾਰੇ ਜਾਣਦੇ ਕਿ ਕਿੰਨੀ ਅਸੰਵੇਦਨਸ਼ੀਲ ਸਰਕਾਰ ਹੈ, ਕਿੰਨੀ ਇਨਸੈਂਸਿਟਿਵ ਸਰਕਾਰ ਹੈ।
ਹੂੰ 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 ਜੀ ਜੀ। ਹੂੰ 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 ਜੀ ਜੀ ਜੀ।
ਸੋ ਸਰਕਾਰ ਨੂੰ ਚੱਲਦਾ ਕਰਨਾ ਸਾਡਾ, ਉਹ 'ਚ ਮਦਦ ਕਰਨਾ ਸਾਡਾ ਫਰਜ਼ ਸੀਗਾ ਅਤੇ ਉਹੀ ਫਰਜ਼ ਨਿਭਾਉਣ ਦੀ ਕੋਸ਼ਿਸ਼ ਕੀਤੀ।
ਹੂੰ ਹੂੰ ਡਾਕਟਰ ਸਾਹਿਬ, ਕਾਂਗਰਸ ਨਾਲ ਚਲੋ ਤੁਸੀਂ ਚੋਣ ਕੀਤੀ ਹੈ ਨਾ, ਪਰ ਆਪਾਂ ਦੇਖਦੇ ਹਾਂ ਕਿ ਵੀ ਕਾਂਗਰਸ ਦੇ ਉੱਪਰ ਵੀ ਨਾ ਇੱਕ ਉੱਨੀ ਸੌ ਚੁਰਾਸੀ ਦਾ ਜਿਹੜਾ ਇੱਕ ਦਾਗ ਹੈਗਾ ਨਾ, ਉਹ ਲੱਗਦਾ ਹੈਗਾ ਹੈ ਨਾ, ਕਿ ਵੀ ਉਸ ਸਮੇਂ ਜੋ ਸਰਕਾਰ ਜੋ ਸਰਕਾਰੀ ਕਤਲੋ ਗਾਰਤ ਵੀ ਹੋਈ, ਉਸ ਚੀਜ਼ ਨੂੰ ਲੈ ਕੇ ਵੀ ਲੋਕ ਅੱਜ ਵੀ ਸਵਾਲੀਆ ਨਿਸ਼ਾਨ ਜੋ ਕਾਂਗਰਸ ਪਾਰਟੀ ਤੇ ਚੁੱਕਦੇ ਆ। ਹਾਲਾਂਕਿ ਤੁਹਾਡੀ ਜੇ ਆਪਾਂ ਪਰਸਨਲੀ ਗੱਲ ਕਰੀਏ, ਤੁਸੀਂ ਸਿੱਖ ਕੌਮ ਵਾਸਤੇ ਬੜੇ ਮੁੱਦੇ ਚੁੱਕੇ ਆ, ਭਾਵੇਂ ਆਪਣੀ ਜੋ ਤੁਸੀਂ ਚੌਦਾਂ ਦੇ ਵਿੱਚ ਐਮ ਪੀ ਸੀਗੇ, ਚੌਦਾਂ ਤੋਂ ਉੱਨੀ ਦੀ ਟਰਮ ਦੇ ਵਿੱਚ ਆਨੰਦ ਮੈਰਿਜ ਐਕਟ ਦੇ ਮੁੱਦੇ ਨੂੰ ਲੈ ਕੇ ਤੁਸੀਂ ਕਾਫੀ ਅੱਛਾ ਕੰਮ ਕੀਤਾ ਸੀਗਾ। ਔਰ ਆਪਾਂ ਦੇਖੀ ਵੀ ਸੀ ਉਹ ਵੀਡੀਓ ਜਦੋਂ ਬਰਜਿੰਦਰ ਸਿੰਘ ਪਰਵਾਨਾ ਪਟਿਆਲੇ ਤੁਹਾਡਾ ਕਾਫਲਾ ਰੋਕ ਕੇ ਉਹ ਕਹਿੰਦੇ ਕਿ ਵੀ ਡਾਕਟਰ ਗਾਂਧੀ ਸਾਨੂੰ ਮਨਜ਼ੂਰ ਹੈਗੇ ਆ, ਸ਼ਾਇਦ ਪਾਰਟੀ ਭਾਵੇਂ ਨਾ ਮਨਜ਼ੂਰ ਹੋਵੇ, ਹੈ ਨਾ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂਜੀ ਹਾਂਜੀ।
ਤੇ ਪਰ ਹੁਣ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਕਿ ਇਹ ਸਭ ਚੀਜ਼ਾਂ ਦੇ ਵਿੱਚ ਤੁਸੀਂ ਕਿੱਦਾਂ ਫਿੱਟ ਬੈਠੋਗੇ ਲੋਕਾਂ ਦੇ ਵਿੱਚ?
ਦੇਖੋ, ਰਾਹੁਲ ਗਾਂਧੀ ਨੇ ਖੁਦ ਕਿਹਾ ਇਹਨਾਂ ਇਲੈਕਸ਼ਨਾਂ ਦੌਰਾਨ ਹੀ ਕਿ ਐ ਨਹੀਂ ਕਾਂਗਰਸ ਨੇ ਗਲਤੀਆਂ ਨਹੀਂ ਕੀਤੀਆਂ, ਕਾਂਗਰਸ ਗਲਤੀਆਂ ਕਰਦੀ ਹੈ, ਕੋਈ ਵੀ ਪਾਰਟੀ, ਕੋਈ ਵੀ ਸ਼ਖਸ, ਕੋਈ ਕੋਈ ਮਤਲਬ ਵਿਅਕਤੀ ਵਿਸ਼ੇਸ਼ ਗਲਤੀ ਕਰ ਸਕਦਾ, ਕੋਈ ਸੰਸਥਾ ਗਲਤੀ ਕਰ ਸਕਦੀ, ਪਾਰਟੀ, ਪਰ ਉਹ ਗਲਤੀਆਂ ਉਹ ਦਰੁਸਤੀ ਵੀ ਹੁੰਦੀਆਂ ਹੈਗੀਆਂ, ਪਰ ਪਾਰਟੀਆਂ ਸਿੱਖਦੀਆਂ ਵੀ ਗਲਤੀਆਂ ਵਿੱਚੋਂ।
ਹਾਂ। ਹੂੰ ਜੀ
ਸੋ ਕਾਂਗਰਸ ਨੇ ਜੇ ਗਲਤੀਆਂ ਕੀਤੀਆਂ ਹੈਗੀਆਂ, ਕਾਂਗਰਸ ਨੇ ਉਹ ਭੁਗਤਿਆ ਵੀ ਹੈਗਾ ਔਰ ਉਸ ਤੋਂ ਬਾਅਦ ਲਗਾਤਾਰ ਇੱਕ ਪਛਤਾਵਾ ਵੀ ਕੀਤਾ ਹੈਗਾ, ਮਾਫੀ ਵੀ ਮੰਗੀ ਹੈਗੀ ਹੈ।
ਜੀ।
ਜੋ ਰਾਹੁਲ ਗਾਂਧੀ ਨੇ ਪੰਜ ਦਿਨ ਉੱਥੇ ਇੱਕ ਬਿਲਕੁਲ ਸਧਾਰਨ ਵਿਅਕਤੀ ਦੇ ਤੌਰ 'ਤੇ ਜੋ ਦਰਬਾਰ ਸਾਹਿਬ ਉਹਨਾਂ ਨੇ ਜੋ ਜਿਸ ਨਿਮਰਤਾ ਨਾਲ, ਜਿਸ ਸੇਵਾ ਭਾਵ ਨਾਲ ਉੱਥੇ ਲਗਾਏ ਨੇ ਪੰਜ ਸਾਲ, ਔਰ ਮਤਲਬ ਇੱਕ ਤਰ੍ਹਾਂ ਐਨੋਨੀਮਿਟੀ 'ਚ ਰਹਿ ਕੇ ਕਿ ਕੋਈ ਪਤਾ ਵੀ ਨਹੀਂ ਕਿਸੇ ਨੂੰ ਰਾਹੁਲ ਗਾਂਧੀ ਇੱਥੇ, ਤਾਂ ਉਹ ਸਾਰਾ ਇੱਕ ਪਛਤਾਵੇ ਦਾ ਹੀ ਮਤਲਬ ਇੱਕ ਇੱਕ ਸਿੰਬਲ ਸੀਗਾ ਉਹ, ਜਿਹੜਾ ਕਿ ਸਾਨੂੰ ਸਮਝਣਾ ਚਾਹੀਦਾ।
ਹੂੰ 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 ਜੀ ਜੀ। ਹੂੰ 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 ਹੂੰ
ਔਰ ਦੂਜੀ ਗੱਲ ਹੈ ਕਿ ਦੰਗੇ, ਦਿੱਲੀ ਦੰਗੇ ਸੀਗੇ ਖਾਸ ਤੌਰ 'ਤੇ, ਅਤੇ ਆਪਰੇਸ਼ਨ ਬਲੂ ਸਟਾਰ ਵੀ ਵਾਸਤੇ ਵੀ ਅਡਵਾਨੀ ਹੋਣੀ ਪ੍ਰੈਸ਼ਰਾਈਜ਼ ਕੀਤਾ ਇੰਦਰਾ ਗਾਂਧੀ ਨੂੰ, ਔਰ ਦਿੱਲੀ ਦੰਗਿਆਂ 'ਚ ਵੀ ਆਰ ਐਸ ਐਸ ਦੀ ਪ੍ਰਮੁੱਖ ਭੂਮਿਕਾ ਰਹੀ ਹੈ ਦਿੱਲੀ ਦੰਗਿਆਂ ਵਿੱਚ ਵੀ।
ਹੂੰ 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 ਜੀ ਜੀ।
ਇਹ ਹੁਣ On the record ਹੈਗਾ ਕਿ ਵੀ ਆਰ ਐਸ ਐਸ ਦੀ ਪ੍ਰਮੁੱਖ ਭੂਮਿਕਾ ਨੇ, ਕਿਉਂਕਿ ਕਾਂਗਰਸ ਦਾ ਫਿਰ ਵੀ ਆਰ ਐਸ ਐਸ ਨਾਲੋਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈਗਾ ਹੈ।
ਹੂੰ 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 ਹੂੰ
ਆਰ ਐਸ ਐਸ ਵੱਧ ਫਿਰਕੂ ਹੈਗੀ ਹੈ, ਵੱਧ ਹਿੰਦੂ ਰਾਸ਼ਟਰ ਦੀ ਹਾਮੀ ਹੈਗੀ ਹੈ, ਔਰ ਕਾਂਗਰਸ ਸੈਕ ਸੈਕੂਲਰ ਕਰੈਕਟਰ ਨੂੰ ਅਪਣਾਈ ਹੋਈ ਹੈਗੀ ਹੈ।
ਹੂੰ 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 ਹੂੰ
ਹਾਲਾਂਕਿ ਕਾਂਗਰਸ ਵਿੱਚ ਵੀ ਇੱਕਾ ਦੁੱਕਾ ਮੌਕਿਆਂ 'ਤੇ ਐਬਰੇਸ਼ਨ ਯਾਨੀ ਕਿ ਭਟਕਾ ਆਏ ਨੇ, ਜਿਹਨੂੰ ਕਾਂਗਰਸ ਦਰੁਸਤ ਕਰਨ ਦਾ ਹੁਣ ਦਾਅਵਾ ਕਰਦੀ ਹੈ, ਵਾਅਦਾ ਕਰਦੀ ਹੈ।
ਹੂੰ ਹੂੰ।